ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਹੁਣ ਆਏ ਆ ਆਪਾਂ ਖੇਤ 'ਚ ਗੇੜਾ ਮਾਰਨ ਤੇ ਅੱਜ ਮੌਸਮ ਕਣੀਆਂ ਸਵੇਰ ਦੀਆਂ ਹੀ ਪੈਂਦੀਆਂ ਨੇ ਜਦੇ ਉੱਠੇ ਆ ਆਪਾਂ, ਤੇ ਹੁਣ ਫੇਰ ਲੱਗ ਗਿਆ ਪੈਣ। ਦੇਖੋ, ਅੱਜ ਪਤਾ ਲੱਗਦਾ ਵੀ ਠੰਡ ਵਾਲਾ ਦਿਨ ਹੈ, ਫੇਰ ਲੱਗ ਗਈਆਂ ਕਣੀਆਂ ਪੈਣ ਤੇ ਬਹੁਤ ਵਧੀਆ ਗੱਲ ਹੈ। ਪਰਮਾਤਮਾ ਮੀਂਹ ਤਾਂ ਲੱਗਿਆ ਪਾਉਣ, ਨਹੀਂ ਤਾਂ 7-8 ਮਹੀਨੇ ਤੁਹਾਨੂੰ ਪਤਾ ਹੀ ਹੈ। ਅੱਜ 27 ਤਰੀਕ ਹੈ ਤੇ ਆਪਣੇ ਏਰੀਏ 'ਚ ਪੈ ਰਿਹਾ ਮੀਂਹ। ਦੱਸੋ ਕਮੈਂਟਾਂ 'ਚ ਕਿੱਥੇ ਕਿੱਥੇ ਪੈ ਰਿਹਾ। ਦੇਖੋ, ਆ ਗਿਰਦੀਆਂ ਨਾ ਕਣੀਆਂ, ਲਓ ਫੇਰ ਲੱਗ ਗਈਆਂ ਗਿਰਨ। ਪਿਆਜ਼ ਲਾ ਰਹੇ ਸੀ ਆਪਾਂ ਗੰਢੇ ਤੇ ਮੀਂਹ ਤਾਂ ਸਵੇਰ ਦੇ ਹੀ ਪੈਂਦਾ, ਪਹਿਲਾਂ ਘੱਟ ਤੀ ਤੇ ਹੁਣ ਥੋੜਾ ਜਿਹਾ ਵੱਧ ਗਿਆ। ਆ ਦੇਖੋ, ਇੱਕ ਬੰਦਾ ਆ ਖੜਾ ਤੇ ਦੂਸਰਾ ਆ ਬੈਠਾ ਤੇ ਬੈੱਡਾਂ ਤੇ ਲਾ ਰਹੇ ਆ। ਚਲੋ ਫਾਇਦਾ ਵੀ ਹੈਗਾ, ਮੀਂਹ ਦੇ ਵਿੱਚ ਪਿਆਜ਼ ਲਾ ਰਹੇ ਆ ਤੇ ਨਾਲ ਹੁੰਦੇ ਜੜੇ ਆਉਣਗੇ। ਬੈੱਡ ਬਣਾ ਲਏ ਇਹਨਾਂ ਨੇ ਚਾਰ ਪੰਜ ਤੇ ਲਾਈ ਜਾਂਦੇ ਆ ਪਨੀਰੀ। ਇਹ ਤਾਂ ਭੋਲੇ ਲਾ ਦੋ, ਥੈਲੇ ਲੈ ਲਓ, ਜੇ ਵੱਧ ਗਿਆ ਕੰਮ ਖਰਾਬ ਹੋ ਜਾਣਾ। ਹਾਂ, ਫੇਰ ਨਹੀਂ ਲੱਗਣੇ ਗਾਰੇ 'ਚ ਪੁੱਤ। ਕੰਮ ਨਿਬੇੜ ਦੋ ਤੇ ਉਹ ਤੋਂ ਬਾਅਦ ਆਰਾਮ ਕਰੋ। ਥੈਲੇ ਲੈ ਲਓ, ਬਹਿ ਜਾਓ ਫਿਰ, ਜ਼ਰੂਰੀ ਥੋੜੀ ਆ। ਜੀ ਮਿੱਤਰੋ, ਪੱਠੇ ਵਾਲਾ ਪਲਾਟ ਕਰੋ ਚੈੱਕ, ਪੂਰਾ ਘੈਂਟ ਖੜਾ ਹੈ, ਪੂਰੀ ਸਿਰਾ ਗੱਲਬਾਤ ਐਨ ਪੂਰਾ ਵਧੀਆ। ਨਵੇਂ ਸੀਡ ਦਾ ਮਿੱਤਰੋ ਇਹੀ ਬਸ ਫਾਇਦਾ ਹੁੰਦਾ, ਬਾਕੀ ਪੱਤਾ ਤੁਹਾਡੇ ਸਾਹਮਣੇ ਆ। ਬੇਲ ਕਰੋ ਚੈੱਕ। ਮੀਂਹ ਮਿੱਤਰੋ ਹਿਸਾਬ ਜੇ ਦਾ ਹੀ ਹੈ, ਇੰਨਾ ਕੁ ਹੈ, ਦੇਖ ਲਓ ਕਿੰਨਾ ਕੁ ਹੋ ਸਕਦਾ। ਸਮਝ ਲਓ ਹਲੇ ਵੱਟਾਂ 'ਚ ਸਲਾਬ ਜੀ ਹੋਈ ਹੈ, ਜੇ ਗਿੱਲੇ ਆਲੂ ਨੇ ਸਮਝ ਲਓ ਗਿੱਲੇ 'ਚ ਗਿੱਲਾ ਰਲ ਗਿਆ। ਹਲੇ ਕੱਲ੍ਹ ਨੂੰ ਵੀ ਦਿਖਾਉਂਦਾ, ਅੱਜ ਤਾਂ 27 ਆ ਤੇ 28 ਦਾ ਜ਼ਿਆਦਾ ਦਿਖਾਉਂਦਾ, ਤੁਹਾਨੂੰ ਪਤਾ ਹੀ ਆ। ਹਾਂਜੀ, ਆ ਗਿਆ ਜੀ ਟਾਈਮ ਰਾਜੇ ਦਾ ਹੁਣ ਕੱਢਣ ਦਾ। ਇਹਨੂੰ ਸਾਲ ਹੋ ਗਿਆ ਵਿਚਾਰੇ ਨੂੰ ਖੜੇ ਨੂੰ ਤੇ ਇਹਦੀ ਸੈਲਫ ਦਾ ਕੰਮ ਹੋਣੇ ਵਾਲਾ ਤੀ, ਕੰਮ ਆਪਾਂ ਫਿਰ ਕਰਾਇਆ ਹੀ ਨਹੀਂ, ਲਿਆ ਕੇ ਨਵੀਂ ਉਹ ਲਾਤੀ। ਹੱਸੀ ਜਿਹੀ ਜਾਂਦੀ ਹੁੰਦੀ ਤੀ, ਕਦੇ ਸੈਲਫ ਵੱਜ ਜਾਂਦੀ ਤੀ ਤੇ ਕਦੇ ਹੀ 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 ਜੀ ਕਰੀ ਜਾਂਦੀ ਤੀ। ਤੇ ਇੱਕ ਵਾਰ ਦੋ ਵਾਰ ਕੰਮ ਕਰਾਇਆ ਤੀ, ਉਹ ਵੀ ਹੁਣ ਹੁਣ, ਕਿਉਂਕਿ ਨਾਲ ਦੀ ਸੈਲਫ ਆ, ਉਹਦੇ ਕਰਕੇ ਨਵੀਂ ਉਹ ਲਾਉਣੀ ਪੈਣੀ ਤੀ। ਤੇ ਇਸ ਵਾਰ ਨਵੀਂ ਉਹ ਲਾਤੀ ਤੇ ਬੈਟਰੀ ਹੋ ਗਈ ਤੀ ਡਾਊਨ ਖੜੇ ਕਰਕੇ, ਫਿਰ ਬੈਟਰੀ ਆਪਾਂ ਰੱਖਤੀ ਚੈਨ ਵਾਲੀ ਮਸ਼ੀਨ ਦੀ, ਕਿਉਂਕਿ ਇਹ ਵੀ ਸੌਂ ਜਾਂਦੀ ਆ। ਮੈਂ ਕਿਹਾ ਵੀ ਇਹ ਤੋਂ ਲਓ ਕੰਮ, ਨਵੀਂ ਨਹੀਂ ਧਰਾਉਣੀ ਹਲੇ, ਨਵੀਂ ਜਾਂ ਲੋੜ ਹੋਊਗੀ ਜਾਂ ਧਰਾ ਲਾਂਗੇ, ਨਹੀਂ ਇਹਨੇ ਵੀ ਸੌਂ ਜਾਣਾ। ਬੈਟਰੀਆਂ ਆਪਣੇ ਕੋ ਚਾਰ ਤੇ ਪੰਜਵੀਂ, ਇਹ ਪੰਜ ਵਾਧੂ ਸੀਗੀਆਂ ਦੋਏ ਮਸ਼ੀਨਾਂ ਦੀਆਂ ਜਿਹੜੀਆਂ ਉਰੇ ਖੜੀਆਂ ਨੇ ਤੇ ਤੀਜੀ ਚੈਨ ਵਾਲੀ ਦੀ। ਇਸ ਕਰਕੇ ਆਪਾਂ ਬੜੀ ਬੈਟਰੀ ਲਾ ਲਈ, ਕਿਉਂਕਿ ਇਹ 17 ਪਲੇਟ ਇਹਨੂੰ ਬੈਟਰੀ ਚਾਹੀਦੀ ਆ। ਆ ਲਓ, ਫਿਲਟਰਾਂ ਦਾ ਵੀ ਕੰਮ ਕਰਤਾ, ਕੱਢਤੇ। ਹੁਣ ਬਦਲਣਾ ਆਪਾਂ ਇਹਦਾ ਰਾਜੇ ਦਾ ਤੇਲ, ਇੰਜਣ ਵਾਲਾ ਤੇ ਗੇਅਰ ਵਾਲਾ ਕਰਨਾ ਆਪਾਂ ਚੈੱਕ, ਮਗਰ ਵਾਲਾ ਘੱਟ ਵੱਧ ਜੋ ਵੀ ਹੈਗਾ। ਤੇ ਜੱਦੇ ਆਲੂ ਪੱਟੇ ਨੇ, ਉਹੀ ਟਾਇਰਾਂ 'ਚ ਖੜਾ ਉੱਕਣੇ। ਇਹਦੇ ਦੂਏ ਟਾਇਰ ਆਪਾਂ ਲਾਏ ਨਹੀਂ, ਨਾ ਮਗਰਲੇ ਸੈੱਟ ਕੀਤੇ ਨੇ, ਉੱਕਣੇ ਖੜਾ ਇਹ। ਆ ਦੇਖੋ, ਵਿਚਾਰੇ ਤੇ ਗਰਦਾ ਵੀ ਬਹੁਤ ਪਿਆ ਵਾ। ਹੁਣ ਇਹਦੀ ਮਾਲਿਸ਼ ਮੁਲਸ਼ ਕਰਦੇ ਆ, ਕਿਉਂਕਿ ਲੋੜ ਪੈਣੀ ਆ ਹੁਣ ਆਲੂਆਂ ਦੀ ਪਟਾਈ ਕਰਕੇ। ਫਿਲਟਰ ਆਪਾਂ ਡੀਜ਼ਲ ਬਦਲਤੇ, ਗਲਾਸੀ ਵੀ ਬਦਲਤੀ ਆਪਾਂ, ਹਾਲੈਂਡ ਵਾਲੀ ਲਾਈ ਵੀ ਆ, ਕਿਉਂਕਿ ਇਹਨੂੰ ਆਉਂਦੀ ਨਹੀਂ ਹੈਗੀ। ਆਪਾਂ ਨੇ ਆਪ ਤਕਨੀਕ ਲਾ ਕੇ ਲਾਈ ਵੀ ਆ। ਫਿਰ ਹੁਣ 2 ਸਾਲ ਦੇਖਣ ਦੀ ਲੋੜ ਨਹੀਂ ਫਿਲਟਰ, ਜੇ ਤੇਲ ਤੁਸੀਂ ਵਧੀਆ ਤਰੀਕੇ ਨਾਲ ਪਾਉਂਦੇ ਹੋ, ਕਿਉਂਕਿ ਇਹਨੇ ਚੱਲਣਾ ਥੋੜਾ ਏ। ਇਸ ਵਾਰ ਤਾਂ ਆਪਾਂ ਇਹ ਸਪਰੇਅ ਵਾਲੇ ਪੰਪ ਤੇ ਵੀ ਨਹੀਂ ਚਲਾਇਆ, ਖੜਾ ਹੀ ਆ। ਬਾਕੀ ਆਹ ਰਿਮਾਂ ਦੀ ਕਰਨੀ ਆ ਮਾੜੀ ਜੀ, ਇਹ ਕਰਦੇ ਨੇ ਚੂੰ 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 ਜਾਂ ਚੱਲਦਾ। ਇਹਦੀਆਂ ਗੁੱਲੀਆਂ ਸਾਰੀਆਂ ਕਿਉਂ ਖੋਲਣ ਕਾਰਨ ਕਰਕੇ ਢਿੱਲੀਆਂ ਹੋ ਜਾਂਦੀਆਂ ਨੇ। ਬਾਕੀ ਤੇਲ ਤੂਲ ਇਹਦਾ ਬਦਲਦੇ ਆ ਢਿੱਡ ਦਾ ਤੇ ਮੂਹਰੇ ਵਾਲਾ ਇੰਜਣ ਦਾ ਕਰਦੇ ਆ ਓਕੇ ਰਿਪੋਰਟ। ਸੈਲਫ ਮਾਰੇ ਤੇ ਹੁੰਦਾ ਪੜਕ ਦੇ ਕੇ ਸਟਾਰਟ। ਦੇਖੋ, ਆਹ ਲਾਈ ਆ ਬੱਤੀ ਆਪਾਂ ਚਿੱਟੀ ਲਾਈਟ, ਮਾਰਨ ਲੱਗਿਆ ਸੈਲਫ, ਦੇਖੋ ਇੱਕ ਰਾਉਂਡ ਤੇ ਸਟਾਰਟ। ਸਾਲ ਬਾਅਦ ਖੜਾ ਵੀ ਪੜਕ ਦੇ ਕੇ ਸਟਾਰਟ ਹੋ ਗਿਆ। ਕੱਲ ਯਾਰ ਧਰੀ ਬੈਟਰੀ ਇਹ ਤੇ ਯਾਰ ਸੈਲਫ ਲਾਈ, ਬਹੁਤ ਵਧੀਆ ਸਟਾਰਟਿੰਗ ਆ। ਦੇਖੋ, ਦਾਣੇ ਗਿਣਦਾ ਪੂਰੇ। ਇਹ ਬਾਪੂ ਦੀ ਦੇਣ ਆ ਆਪਣੀ, ਬਹੁਤ ਵਧੀਆ ਚੀਜ਼ ਆ ਰਾਜਾ, ਸਭ ਕੁਝ ਇਹਨੇ ਬਣਾਇਆ। ਆ ਦੇਖੋ, 1980 ਕਿਰਲੋਸਕਰ ਇੰਜਣ। ਉਰੇ ਲੱਗੀ ਆ ਪਲੇਟ ਕਿਰਲੋਸਕਰ ਦੀ। ਤੁਸੀਂ ਹਿਸਾਬ ਲਾ ਲਓ ਵੀ ਜਦਾਂ ਆਪਾਂ ਟਰੈਕਟਰ ਲਿਆ, ਤੀਜੀ ਵਾਰ ਇੰਜਣ ਆਪਾਂ ਨੇ ਹੁਣ ਕਰਾਇਆ, ਕੁੱਲ ਤੀਜੀ ਵਾਰ। ਕੰਮ ਬਹੁਤ ਲਿਆ ਇਹਦੇ ਤੋਂ, ਬਹੁਤ ਜ਼ਿਆਦਾ ਨਜਾਇਜ਼। ਤੀਜੀ ਵਾਰ ਕਰਾਇਆ ਇੰਜਣ। ਤੇ ਕਰੈਂਕ ਆ ਜਿਹੜੀ ਉਹ 20 ਤੇ ਆ ਇਹਦੀ ਹਲੇ ਵੀ, ਹੁਣ ਨੂੰ ਜਦ ਕਿ 40-50 ਤੇ ਹੋਣੀ ਚਾਹੀਦੀ ਸੀ। ਕਰੈਂਕ ਤੋਂ ਡਾਊਨ ਹੋਣ ਤੋਂ, ਇੰਜਣ ਡਾਊਨ ਹੋਣ ਤੋਂ ਪਹਿਲਾਂ ਹੀ ਇੰਜਣ ਕਰਾ ਦਿੰਦੇ ਆ ਇਹਦਾ। ਸਾਰੀ ਕਿੱਟ ਆਪਣੀ ਜਿਹੜੀ ਕੱਢੀ ਦੀ ਆਪਾਂ ਨੇ ਘਰੇ ਪਈ ਆ ਕਿਰਲੋਸਕਰ ਦੀ, ਆਪ ਹੀ ਹੋ ਜਾਂਦਾ ਇੰਜਣ, ਕੋਈ ਵੱਡੀ ਗੱਲ ਨਹੀਂ। ਸਾਰਾ ਸਮਾਨ ਇਹ ਆਉਂਦਾ ਕਿੱਟ ਦੇ ਵਿੱਚ, ਤੁਸੀਂ ਘਰੇ ਪਾ ਸਕਦੇ ਹੋ ਜੇ ਤੁਹਾਨੂੰ ਥੋੜੀ ਮੋਟੀ ਜਾਣਕਾਰੀ ਆ। ਆਪਾਂ ਸਾਰਾ ਹੀ ਕੰਮ ਇਹਦਾ ਘਰੇ ਕਰਿਆ ਸੀ, ਜਦ ਰੰਗ ਰੁੰਗ ਲਾ ਲੱਲਾ ਭੱਬਾ ਜੋ ਵੀ ਲਿਫਟ ਟਾਪਾ ਹੋਰ ਸ਼ੋਅ ਸਾਰੀ ਜੋ ਵੀ ਕੰਮ ਦੀ ਪਾਵਰ ਸਟੀਅਰਿੰਗ ਸਾਰਾ ਕੁਝ ਆਪਾਂ ਘਰੇ ਕਰਿਆ ਸੀ ਇਹਦਾ। ਪੂਰਾ ਘੈਂਟ ਚੱਲਦਾ ਰਾਜਾ ਇਹ ਆਪਣਾ।
ਹਾਂਜੀ, ਗੰਡਿਆਂ ਨੂੰ ਪਾਣੀ ਦੀ ਤਾਂ ਲੋੜ ਪਈ ਨਹੀਂ, ਕਿਉਂਕਿ 2 ਦਿਨ ਹੋ ਗਏ ਮੀਂਹ ਪੈਂਦੇ ਨੂੰ ਤੇ ਮੀਂਹ ਬਹੁਤ ਜ਼ਰੂਰੀ ਤੀ। ਆਪਾਂ ਨੇ ਆਹ ਕਣਕ ਨੂੰ ਵੀ ਨਹੀਂ ਪਾਣੀ ਲਾਇਆ ਤੇ ਮਾੜੀ ਮੋਟੀ ਆ ਸਰੋਂ ਹੈ, ਨਵਾਂ ਬੀਜ ਬੀਜਿਆ ਵਾ। ਬਾਕੀ ਪਰੇ ਉੱਧਰ ਪਰਲੇ ਪਾਸੇ ਆ। ਬਹੁਤ ਵਧੀਆ ਗੱਲ ਹੈ ਜਿਹੜਾ ਮੀਂਹ ਪੈ ਗਿਆ, ਫਸਲਾਂ ਨੂੰ ਕਾਫੀ ਆਸਰਾ ਹੋਣਾ ਸਮਝ ਲਓ। ਦਵਾਈਆਂ ਤੇ ਰੇਹ ਮਾਂਗੇ ਲੱਗਣਾ ਇਹਨੇ, ਐ ਨਹੀਂ ਹੈਗਾ ਵੀ ਕੋਈ ਨੁਕਸਾਨ ਹੈ। ਚਲੋ 5-4 ਦਿਨ ਲਈ ਪਟਾਈਆਂ ਰੋਕੀਆਂ, ਕੋਈ ਬੜੀ ਗੱਲ ਨਹੀਂ, ਕੋਈ ਜ਼ਿਆਦਾ ਨਹੀਂ ਪਿਆ, ਨਾਰਮਲ ਜਿਹਾ ਪਿਆ। ਮੀਂਹ ਜ਼ਰੂਰੀ ਸੀਗਾ ਮਿੱਤਰੋ। ਬਾਕੀ ਗੰਡੇ ਆਪਣੇ ਪਹਿਲਾਂ ਵੀ ਲਾਏ ਹੋਏ ਨੇ, ਆ ਦੇਖੋ ਸਾਰੇ, ਇਹਨਾਂ ਨੂੰ ਫੇਰ ਤਿਆਰ ਹੋ ਜਾਣਗੇ। ਆ ਲਓ, ਮਿਰਚ ਵੀ ਖੜੀ ਆ, ਸਭ ਕੁਝ ਖੜਾ ਤੀ ਉਰੇ। ਆ ਇੰਨੀ ਜਗ੍ਹਾ ਇਹਦੇ ਥੱਲੇ ਆਪਾਂ ਸੋਲਰ ਦੇ ਲਾ ਲੈਂਦੇ ਹੁੰਦੇ ਆ, ਕਿਉਂਕਿ ਹੋਰ ਇੱਥੇ ਨਾ ਤਾਂ ਟਰੈਕਟਰ ਵੜਨਾ ਨਾ ਕੁਛ ਹੋਰ ਹੋਣਾ, ਇਹਦਾ ਇਹੀ ਫਾਇਦਾ। ਆ ਮੇੜਾ ਖੜਾ ਲਾਲ ਬਾਜਰੇ ਦਾ, ਇਹ ਆਪਾਂ ਬਦੌਸ਼ੀ ਗਏ ਤੀ ਜੀਰੀ ਕੱਟਣ ਚੈਨ ਵਾਲੀ ਮਸ਼ੀਨ ਨਾਲ, ਉੱਥੋਂ ਇੱਕ ਡੱਕਾ ਲਿਆਂਦਾ ਤੀ। ਇਹ ਤਿੰਨ ਚਾਰ ਬੂਝੇ ਹੋ ਗਏ ਤੀ ਤੇ ਭਈਆਂ ਨੇ ਪੱਟ ਤੇ ਦੋ ਰਹਿ ਗਏ, ਇੱਕ ਆ ਛੋਟਾ ਇੱਕ ਆ ਬੜਾ, ਬਾਕੀ ਪਰੇ ਆ ਉੱਧਰ। ਹੈਗਾ ਲਾਲ ਬਾਜਰਾ, ਜਾਣੀ ਇਸ ਵਾਰ ਬਾਜੂਗਾ। ਇੱਕ ਪੂਰਾ ਮੇੜਾ ਏ। ਨਾ ਪਾਣੀ ਤੋਂ ਕਣਕ ਆ ਇਹ, ਦੇਖ ਲਓ, ਲੇਟ ਤੀਗੀ, ਬਾਸਪਤੀ ਤੀ ਉਰੇ। ਤੇ ਆ ਪਰੇ ਖੜੇ ਨੇ ਬੀਜ ਵਾਲੇ ਆਲੂ, ਆਲੇ ਦੁਆਲੇ ਕਿਤੇ ਆਲੂ ਨਹੀਂ ਜਿੱਥੇ ਆਪਾਂ ਆਲੂ ਲਾਇਆ ਬੀਜ ਵਾਲਾ, ਨਵਾਂ ਬੀਜ ਇਸ ਵਾਰ ਜਿਹੜੀਆਂ ਬੋਰੀਆਂ ਲਈਆਂ ਤੀ ਥੋੜ੍ਹੀਆਂ ਜਿਹੀਆਂ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।